ਪਿੰਡ ਡਸਕਾ ਦੇ ਸੂਝਵਾਨ ਲੋਕੋ, ਤੁਹਾਨੂੰ ਬੇਨਤੀ ਹੈ, ਆਪਣੇ ਪਿੰਡ ਦੇ ਵਿੱਚ ਜਨਰਲ ਧਰਮਸ਼ਾਲਾ ਦੇ ਵਿੱਚ ਕਣਕ ਮਿਲ ਰਹੀ ਹੈ। ਉਹ ਜਿਨ੍ਹਾਂ ਦੀ KYC ਰਹਿੰਦੀ ਹੈ, ਆਪਣੀ KYC ਕਰਵਾ ਲਓ। ਇਸ ਟਾਈਮ KYC ਕਰਨ ਵਾਲੇ ਬੰਦੇ ਬਿਲਕੁਲ ਵਿਹਲੇ ਬੈਠੇ ਨੇ। ਜਿਨ੍ਹਾਂ ਦੀ ਅੱਜ KYC ਹੋ ਗਈ, ਉਹਨਾਂ ਨੂੰ ਕਣਕ ਮਿਲੇਗੀ। ਜਿਨ੍ਹਾਂ ਦੀ KYC ਰਹਿ ਗਈ, ਉਹਨਾਂ ਨੂੰ ਮੁੜ ਕੇ ਕਣਕ ਨਹੀਂ ਮਿਲਣੀ। ਫੇਰ ਨਾ ਕਿਸੇ ਨੂੰ ਵੀ ਦੋਸ਼ ਦੇਈ ਜਾਇਓ। ਜਿਨ੍ਹਾਂ ਤੱਕ ਵੀਡੀਓ ਜਾਂਦੀ ਹੈ, ਉਹ ਆਪਣੀ KYC ਕਰਾ ਲੈਣ। ਤਾਂ ਵੀਡੀਓ ਨੂੰ ਦੱਬ ਕੇ ਇੱਕ ਦੂਜੇ ਤੱਕ ਸ਼ੇਅਰ ਕਰ ਦਿਓ ਵੀ ਇੱਕ ਦੂਜੇ ਦਾ ਭਲਾ ਹੋ ਜੇ। ਪਿੰਡ ਡਸਕਾ ਦੇ ਸਾਰੇ ਲੋਕਾਂ ਨੂੰ ਬੇਨਤੀ ਹੈ ਵੀ ਆਪਣੀ KYC ਕਰਵਾ ਲਓ ਤੇ ਆਪਣੀ ਜਿਹਦੀ ਕਣਕ ਬਣਦੀ ਹੈ, ਆਪਦੀ ਕਣਕ ਲੈ ਸਕਦੇ ਹੋ। ਬਹੁਤ ਬਹੁਤ ਧੰਨਵਾਦ ਜੀ। ਜਨਰਲ ਧਰਮਸ਼ਾਲਾ ਦੇ ਵਿੱਚ ਪਹੁੰਚ ਕੇ ਜ਼ਰੂਰ ਸੇਵਾ ਦਾ ਮੌਕਾ ਦਿਓ।